ਐਪਲ ਨੇ ਕਿਹਾ ਕਿ ਉਸਨੇ ਚੀਨੀ ਅਧਿਕਾਰੀਆਂ ਦੇ ਆਦੇਸ਼ਾਂ ਦੀ ਪਾਲਣਾ ਕਰਨ ਲਈ ਮੈਟਾ ਦੇ ਵਟਸਐਪ ਮੈਸੇਜਿੰਗ ਐਪ ਅਤੇ ਇਸ ਦੇ ਥ੍ਰੈਡਸ ਸੋਸ਼ਲ ਮੀਡੀਆ ਐਪ ਨੂੰ ਚੀਨ ਦੇ ਐਪ ਸਟੋਰ ਤੋਂ ਹਟਾ ਦਿੱਤਾ ਹੈ। ਚੀਨੀ ਅਧਿਕਾਰੀਆਂ ਵੱਲੋਂ ਰਾਸ਼ਟਰੀ ਸੁਰੱਖਿਆ ਚਿੰਤਾਵਾਂ ਦਾ ਹਵਾਲਾ ਦੇਣ ਤੋਂ ਬਾਅਦ ਸ਼ੁੱਕਰਵਾਰ ਨੂੰ ਐਪ ਨੂੰ ਸਟੋਰ ਤੋਂ ਹਟਾ ਦਿੱਤਾ ਗਿਆ। ਨਾਲ ਹੀ ਦੱਸ ਦਈਏ ਕਿ ਉਹਨਾਂ ਨੂੰ ਹਟਾਉਣ ਵਪਾਰ, ਟੈਕਨੋਲੋਜੀ ਅਤੇ ਰਾਸ਼ਟਰੀ ਸੁਰੱਖਿਆ ਨੂੰ ਲੈ ਕੇ ਅਮਰੀਕਾ ਤੇ ਚੀਨ ਦਰਮਿਆਨ ਵਧੇ ਤਣਾਅ ਦੇ ਵਿਚਕਾਰ ਆਇਆ ਹੈ। ਅਮਰੀਕਾ ਨੇ ਰਾਸ਼ਟਰੀ ਸੁਰੱਖਿਆ ਚਿੰਤਾਵਾਂ ਨੂੰ ਦੇਖਦੇ ਹੋਏ ਟਿਕਟੌਕ ਤੇ ਪਾਬੰਦੀ ਲਗਾਉਣ ਦੀ ਧਮਕੀ ਵੀ ਦਿੱਤੀ। ਪਰ ਜਦੋਂ ਕਿ ਚੀਨੀ ਟੈਕਨੋਲੋਜੀ ਫਰਮ ਬਾਈਟਡਾਂਸ ਦੀ ਮਲਕੀਅਤ ਵਾਲੀ ਟਿਕਟੌਕ ਯੂਐਸ ਵਿੱਚ ਲੱਖਾਂ ਲੋਕਾਂ ਦੁਆਰਾ ਵਰਤੀ ਜਾਂਦੀ ਹੈ, ਵਟਸਐਪ ਅਤੇ ਥ੍ਰੈਡਸ ਵਰਗੀਆਂ ਐਪਾਂ ਚੀਨ ਵਿੱਚ ਆਮ ਤੌਰ ਤੇ ਨਹੀਂ ਵਰਤੀਆਂ ਜਾਂਦੀਆਂ। ਇਸ ਦੀ ਬਜਾਏ ਚੀਨੀ ਕੰਪਨੀ ਟੈਨਸੈਂਟ ਦੀ ਮਲਕੀਅਤ ਵਾਲੀ ਮੈਸੇਜਿੰਗ ਐਪ ਵੀਚੈਟ ਸਰਵੋੱਚ ਰਾਜ ਕਰਦੀ ਹੈ। ਦੱਸ ਦਈਏ ਕਿ ਫੇਸਬੁੱਕ, ਇੰਸਟਾਗ੍ਰਾਮ ਅਤੇ ਮੈਸੇਂਜਰ ਸਮੇਤ ਹੋਰ ਮੈਟਾ ਐਪਸ ਡਾਊਨਲੋਡ ਲਈ ਉਪਲਬਧ ਹਨ। ਹਾਲਾਂਕਿ ਅਜਿਹੀਆਂ ਵਿਦੇਸ਼ੀ ਐਪਸ ਦੀ ਵਰਤੋਂ ਚੀਨ ਵਿੱਚ ਇਸ ਦੇ ਮਹਾਨ ਫਾਇਰਵਾਲ ਫਿਲਟਰਾਂ ਦੇ ਨੈਟਵਰਕ ਦੇ ਕਾਰਨ ਬਲੌਕ ਕੀਤੀ ਗਈ ਹੈ, ਜੋ ਵਿਦੇਸ਼ੀ ਵੈਬਸਾਈਟਾਂ ਜਿਵੇਂ ਕਿ ਗੂਗਲ ਅਤੇ ਫੇਸਬੁੱਕ ਦੀ ਵਰਤੋਂ ਨੂੰ ਸੀਮਿਤ ਕਰਦੇ ਹਨ।